ਕੀ ਸਾਡੀ ਗਲਤੀ ਹੈ? ਸਾਨੂੰ ਪਹਿਲਾਂ ਇਹ ਦੱਸੋ, ਸਾਨੂੰ ਦੱਸੋ। ਸਾਡਾ ਕੋਈ ਨਿਆਂ ਨਹੀਂ, ਸਾਡਾ ਇੱਥੇ ਹੱਕ ਨਹੀਂ ਹੈ, ਸਾਡਾ ਅਸੀਂ ਇਸ ਦੇ ਨਾਗਰਿਕ ਨਹੀਂ ਹੈਗੇ। ਅਸੀਂ ਕਿੱਥੇ ਜਾਈਏ? ਸਾਨੂੰ ਘੁਸਪੈਠੀਆ ਘੋਸ਼ਿਤ ਕਰਤਾ ਹੈ ਸਾਡੀ ਸਰਕਾਰਾਂ ਨੇ ਸਾਨੂੰ। ਕਿਉਂ ਸਾਡੇ ਕਸੂਰ ਬਣਾਏ ਜਾ ਰਹੇ ਨੇ? ਇੱਕ ਬਾਹਰਲੀ ਨਾਗਰਿਕ ਸੀਮਾ ਹੈਦਰ ਸਾਡੇ ਦੇਸ਼ ਵਿੱਚ ਵਸ ਗਈ, ਉਹਨੂੰ ਨਾਗਰਿਕ, ਉਹਨੂੰ ਇੱਜ਼ਤ ਮਾਣ ਦਿੱਤਾ ਗਿਆ। ਅੱਜ ਸਾਡੇ ਦੇਸ਼ ਦੀਆਂ, ਪੰਜਾਬ ਦੀਆਂ, ਹਿੰਦੁਸਤਾਨ ਦੀਆਂ ਧੀਆਂ, ਔਰਤਾਂ ਬੇਘਰ ਨੇ, ਬੇ ਇੰਨੀਆਂ ਬੇਦਰਦ ਹੋ ਚੁੱਕੀਆਂ ਨੇ। ਸਾਡਾ ਮਜ਼ਾਕ ਉਡਾਇਆ ਜਾਂਦਾ ਕਿ ਇਹ ਬੁੜੀ ਬੋਲਦੀ ਹੈਗੀ। ਸਾਡੇ ਘਰ ਚੱਲ ਕੇ ਵੇਖੋ, ਸਾਡੇ ਘਰ ਵੇਖੋ।
ਨਹੀਂ, ਮੈਂ ਦੇਖਿਆ ਮੈਂ ਦੇਖਿਆ ਹੁਣੀ ਬਹੁਤ ਪੁਰਾਣਾ ਇਹਦਾ।
ਸਾਨੂੰ ਕਾਗਜ਼ ਦੇ ਦਿੰਦੇ ਮੰਤਰੀ ਸਾਹਿਬ, ਅਸੀਂ ਕਪਕਾ ਜਿੱਦਾਂ ਲੈਂਦੇ ਸਮਾਨ।
ਉਹ ਮੈਂ ਮਨ- ਮੈਂ ਉਹੀ ਬੇਨਤੀ ਕਰਦਾ, ਪਹਿਲੀ ਗੱਲ ਤਾਂ ਅਹ, ਅੱਜ ਝਾੜੂ ਵਾਲਿਆਂ ਦੀ ਸਰਕਾਰ ਹੈ ਤੇ ਮੈਂ ਕੋਸ਼ਿਸ਼ ਕਰ ਰਿਹਾ, ਮੈਂ ਮੈਂ ਨਾ ਅਸੀਂ ਹੁਣ ਮੋਟਰਾਂ ਦੇ ਕੇ ਜਾ ਰਹੇ ਹਾਂ ਇੱਥੇ ਕਿ ਪਾਣੀ ਕੱਢਣ ਵਾਸਤੇ।
ਝਾੜੂ ਵਾਲੇ ਜਿ- ਮੇਰੀ ਝਾੜੂ ਵਾਲਿਆਂ ਦੀ ਗੱਲ ਸੁਣ ਲਓ। ਝਾੜੂ ਵਾਲੇ ਤਾਂ ਭਾਈ ਉਹ ਮੰਚਾਂ ਤੇ ਝੂਠ ਬੋਲਣ ਜੋਗੇ ਨੇ, ਟੀਚਰਾਂ ਕਰਨ ਜੋਗੇ ਨੇ, ਟੁਚਕਲੇ ਸੁਣਾਉਣ ਜੋਗੇ ਨੇ। ਭਗਵੰਤ ਮਾਨ ਦੀ ਸਰਕਾਰ ਨੇ ਬਰਬਾਦ ਕਰਤਾ ਸਾਨੂੰ। ਉਹਨੇ ਵਾਅਦੇ ਕੀਤੇ ਕਿ ਮੈਂ ਘਰ ਘਰ ਜੋਬ ਦੇਵਾਂਗਾ, ਰੁਜ਼ਗਾਰ ਦੇਵਾਂਗਾ। ਰੁਜ਼ਗਾਰ ਸਾਡਾ ਖੋਹ ਲਿਆ, ਕੁੱਤੇ ਬਿੱਲਿਆਂ ਦਾ ਟੈਕਸ ਸਾਨੂੰ ਗਰੀਬਾਂ ਨੂੰ ਲਾਤਾ। ਅਸੀਂ ਕਿੱਧਰ ਜਾਈਏ? ਸਾਨੂੰ ਕੋਈ ਰਾਹ ਦਿਖਾ ਦਿਓ। ਮੈਂ ਤੁਹਾਡੇ ਚੈਨਲ ਦਾ, ਇਸ ਪਾਰਟੀ ਦਾ ਧੰਨਵਾਦ ਕਰਦੀ ਹਾਂ ਜੋ ਤੁਸੀਂ ਪਹੁੰਚੇ ਹੋ। ਅੱਜ ਲਗਭਗ ਵੀਹ ਪੱਚੀ ਦਿਨ ਹੋ ਗਏ ਨੇ। ਆਹ ਦੇਖ ਲਓ, ਪਾਣੀ ਸਾਡੇ ਖੇ- ਨਾਲ ਲੱਗ ਗਿਆ, ਕਮਰੇ ਸਾਡੇ ਢਹਿ ਗਏ, ਮਾੜੇ ਮਾੜੇ ਖੜੇ ਨੇ, ਸਮਾਨ ਸਾਡੇ ਬਾਹਰ ਪਏ ਨੇ। ਭਗਵੰਤ ਮਾਨ, ਟੁਚਕਲੇ ਸੁਣਾਉਣ ਵਾਲੀ ਸਰਕਾਰ ਕਿੱਥੇ ਹੈ? ਸਾਨੂੰ ਪਾਗਲ ਬਣਾਇਆ ਜਨਤਾ ਨੂੰ। ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਅਸੀਂ ਪਾਵਾਂਗੇ, ਭੋਲੀ ਜਨਤਾ ਹੈ। ਸਾਨੂੰ ਮੁੱਦਾ ਬਣਾਇਆ ਜਾਂਦਾ ਵੀ ਗਰੀਬ, ਸਾਨੂੰ ਗਰੀਬ ਦਾ ਅਹੁਦਾ ਦਿੰਦੇ ਹੋ ਤੇ ਸਾਡੀ ਸੁਣਾਈ ਕਿਉਂ ਨਹੀਂ ਕਰਦੇ ਹੋ?
ਅਸੀਂ ਇੱਥੇ ਮੋਟਰਾਂ ਮੈਂ ਅੱਜ ਦੇ ਕੇ ਜਾ ਰਿਹਾ ਵੀ ਪਾਣੀ ਕੱਢਣ ਵਾਸਤੇ। ਅਸੀਂ ਕੋਸ਼ਿਸ਼ ਕਰਾਂਗੇ ਪੰਜ ਸੱਤ ਦਿਨਾਂ 'ਚ ਅਸੀਂ ਪਾਣੀ ਕੱਢ ਦਈਏ ਇੱਥੋਂ। ਉਹਦੇ ਬਾਅਦ ਤੁਹਾਨੂੰ ਐ ਕਹਿ ਕਰਦੇ ਹਾਂ,
ਜ਼ਰੂਰਤ ਹੈ।
ਹਾਂਜੀ,
ਆਪਾਂ ਇਹਨਾਂ ਨੂੰ ਕੋਈ ਜੇ ਕੋਈ ਰਾਸ਼ਨ ਦੀ ਲੋੜ ਹੈ ਜਾਂ ਕਿਸੇ ਦੀ ਲੋੜ ਹੈ, ਉਹ ਇੰਤਜ਼ਾਮ ਆਪਾਂ ਉੱਥੇ ਕਰਾਂਗੇ।
ਠੀਕ ਹੈ ਜੀ, ਮੈਂ ਲਿਖ ਲੈਂਦੇ ਜੀ, ਸਾਰਾ ਲਿਖ ਲੈਂਦੇ ਜੀ।
ਅਸੀਂ ਭੇਜਨੇ ਰਾਸ਼ਨ ਭੇਜ।